ਇਹ ਉਹ ਪੰਜ ਬੰਦੇ ਸੀ ਜਿਨ੍ਹਾਂ ਨੇ ਭੈਣ ਦਾ ਸ੍ਰੀ ਸਾਹਿਬ ਜਾਂ ਤੋੜਿਆ ਸੀ ਜਾਂ ਜਿਵੇਂ ਵੀ ਦੁਰਘਟਨਾ ਆਪਾਂ ਚੈਨਲਾਂ ਤੇ ਵੇਖੀ ਆ, ਉਹ ਸੀ। ਇਹਨਾਂ ਪੰਜਾਂ ਨੇ ਹੱਥ ਜੋੜ ਕੇ ਮੀਡੀਆ ਸਾਹਮਣੇ ਮਾਫੀ ਮੰਗੀ ਆ। ਪੰਜ ਦਿਨ ਜੰਜ ਘਰ ਗੁਰਦੁਆਰੇ ਜਾਂ ਕਿਸੇ ਗੁਰੂ ਘਰ ਜਾ ਕੇ ਘੰਟਾ ਘੰਟਾ ਸੇਵਾ ਕਰਨਗੇ। ਇਹ ਕਿਹੜਾ ਇਹਨਾਂ ਨੇ ਇੱਕ ਐਮਐਲਆਰ ਦਰਜ ਕਰਾਈ ਆ, ਉਹ ਐਮਐਲਆਰ ਇਹ ਵਾਪਸ ਨੇ ਕੈਂਸਲ ਕਰਾ ਦੇਣਗੇ। ਜਿਹੜੀ ਇਹਨਾਂ ਐਮਐਲਆਰ ਕਰਾਈ ਉਹ ਕੈਂਸਲ ਕਰਾ ਦੇਣ। ਵਿੱਚ ਕਿਹੜੇ ਹੁਣ ਫੈਸਲਾ ਲਿਖਿਆ ਜਾਊਗਾ ਉਹ ਐਮਐਲਆਰ ਨੰਬਰ ਵਿੱਚ ਪਾ ਦਿਆ ਜੀ।
ਦੀਵਾਲੀ ਦੀ ਰਾਤ ਇੱਕ ਗੁਰਸਿੱਖ ਪਰਿਵਾਰ ਦੇ ਘਰ ਦੀ ਭੰਨਤੋੜ ਕੁਝ ਪ੍ਰਵਾਸੀਆਂ ਦੇ ਵੱਲੋਂ ਕੀਤੀ ਗਈ ਸੀ। ਤੁਹਾਨੂੰ ਦੱਸਦੀਏ ਕਿ ਹੁਣ ਉਹਨਾਂ ਪ੍ਰਵਾਸੀਆਂ ਦੇ ਵੱਲੋਂ ਹੀ ਗੁਰਸਿੱਖ ਬੀਬੀ ਦੇ ਪੈਰਾਂ ਨੂੰ ਹੱਥ ਲਾ ਕੇ, ਹੱਥ ਜੋੜ ਕੇ ਮੁਆਫੀ ਮੰਗ ਲਈ ਗਈ ਹੈ। ਜੀ ਹਾਂ, ਫਿਰੋਜ਼ਪੁਰ ਦੀਆਂ ਇਹ ਤਸਵੀਰਾਂ ਨੇ। ਦੀਵਾਲੀ ਵਾਲੀ ਰਾਤ ਪਟਾਕੇ ਚਲਾਉਣ ਨੂੰ ਲੈ ਕੇ ਅ, ਲੜਾਈ ਹੋਈ ਸੀ, ਜਿਸ ਤੋਂ ਬਾਅਦ ਕੁਝ ਪ੍ਰਵਾਸੀਆਂ ਦੇ ਵੱਲੋਂ ਇਸ ਗੁਰਸਿੱਖ ਬੀਬੀ ਦੇ ਕਕਾਰਾਂ ਦੀ ਬੇਅਦਬੀ ਕੀਤੀ ਗਈ ਸੀ, ਘਰ ਦੀ ਭੰਨਤੋੜ ਕੀਤੀ ਗਈ ਸੀ ਤੇ ਹੁਣ ਸਿੱਖ ਜਥੇਬੰਦੀਆਂ ਦੇ ਅਲਟੀਮੇਟਮ ਤੋਂ ਬਾਅਦ ਤੁਹਾਨੂੰ ਦੱਸਦੀਏ ਕਿ ਇਹਨਾਂ ਪ੍ਰਵਾਸੀਆਂ ਦੇ ਵੱਲੋਂ ਜਿਨ੍ਹਾਂ ਨੇ ਭੰਨਤੋੜ ਕੀਤੀ ਸੀ ਗੁਰਸਿੱਖ ਬੀਬੀ ਦੇ ਘਰ ਦੀ, ਉਹਨਾਂ ਨੇ ਹੁਣ ਗੁਰਸਿੱਖ ਬੀਬੀ ਤੋਂ ਕਕਾਰਾਂ ਦੀ ਜੋ ਬੇਅਦਬੀ ਕੀਤੀ ਗਈ ਸੀ ਉਸ ਦੇ ਲਈ ਹੱਥ ਜੋੜ ਕੇ ਮੁਆਫੀ ਮੰਗੀ ਹੈ। ਜੀ ਹਾਂ, ਇਸ ਦੇ ਨਾਲ ਹੀ ਉਹਨਾਂ ਕਿਹਾ ਹੈ ਕਿ ਜੋ ਵੀ ਉਹਨਾਂ ਦੇ ਕੋਲੋਂ ਨੁਕਸਾਨ ਹੋਇਆ ਹੈ ਉਸ ਦਾ ਹਰਜਾਨਾ ਵੀ ਉਹਨਾਂ ਦੇ ਵੱਲੋਂ ਭਰਿਆ ਜਾਵੇਗਾ।
ਇਹ ਭੈਣ ਤੋਂ ਮੰਗੋ ਮਾਫੀ, ਪੈਰੀ ਹੱਥ ਲਾਓ, ਸਾਡੇ ਤੋਂ ਗਲਤੀ ਹੋਈ, ਇਹਦੀ ਕਕਾਰਾਂ ਦੇ ਸਾਡੇ ਤੋਂ ਕੋਈ ਗੱਲ ਹੋਈ ਆ। ਇੱਕ ਇਹ ਮਾਫੀ ਮੰਗਣੀ ਪਊਗੀ ਭੈਣ ਦੇ ਪੈਰੀ ਹੱਥ ਲਾ ਕੇ, ਸਾਥੋਂ ਇੱਕ ਦੀ ਸਾਨੂੰ ਮਾਫ ਕਰ ਦੇ, ਅਸੀਂ ਕਕਾਰਾਂ ਦੇ ਹੱਥ ਲਾਇਆ ਜਾਂ ਕੁਝ ਵੀ ਕੀਤਾ ਹੈ। ਦੂਸਰੀ ਗੱਲ ਆ ਵੀ ਅਸੀਂ ਪੰਜਾਂ ਸਿੰਘਾਂ ਨੇ ਫੈਸਲਾ ਕੀਤਾ ਹੋਣਾ ਵੀ ਪੰਜ ਦਿਨ ਚਾਹੇ ਜੰਜ ਘਰ ਗੁਰਦੁਆਰੇ ਚਾਹੇ ਗੁਰਦੁਆਰੇ ਇੱਕ ਘੰਟਾ ਆਣ ਕੇ ਸਵੇਰੇ ਜਾਂ ਸ਼ਾਮ ਨੂੰ ਸੇਵਾ ਕਰੋਗੇ। ਪੰਜਵੇਂ ਦਿਨ ਬਾਬਾ ਜੀ ਨੂੰ ਪੰਜ ਸੌ ਰੁਪਏ ਜਾਂ ਘਿਓ ਦੀ ਦੇ ਕੇ ਦੇਗ ਬਣਾ ਕੇ ਅਰਦਾਸ ਕਰੇਗਾ ਬਾਬਾ ਜੀ ਤੁਹਾਡੇ ਸਾਰਿਆਂ ਦੀ ਮਾਫੀ ਦੀ। ਠੀਕ ਆ? ਪੰਜਵੇਂ ਘਿਓ ਦੀ ਪੰਜ ਕਿਲੋ ਪਹਿਲੋਂ ਮੰਗੋ ਮਾਫੀ, ਮੰਗੋ ਸਾਡੇ ਤੋਂ ਗਲਤੀ ਹੋਈ ਆ।
ਪੰਜ ਦਿਨ ਜੋੜਿਆਂ ਦੀ ਸੇਵਾ ਲਾ ਲਓ ਜਾਂ ਝਾੜੂ ਦੀ ਲਾ ਲਓ ਜੀ।
ਬੋਲੋ ਵੀ ਸੁਣੋ, ਪੰਜੇ ਬੋਲੋ ਖੜ ਕੇ ਆ ਕੇ
ਬੋਲੋ ਬੋਲੋ, ਗਲਤੀ ਕੀਤੀ ਫਿਰ ਕੋਈ ਗੱਲ ਨਹੀਂ, ਬੋਲੋ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅ, ਜੋ ਵੀ ਸਾਡੇ ਕੋਲ ਗਲਤੀ ਹੋਈ ਹੈ, ਅਸੀਂ ਉਹਦੀ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਤੇ
ਕਕਾਰਾਂ ਦੀ ਭੈਣ ਦੇ ਪੈਰੀ ਹੱਥ ਲਾਓ, ਲਾਓ ਪੈਰੀ ਹੱਥ, ਲਾਓ ਪੈਰ
ਕਰੋ ਕਰੋ, ਲਾਓ ਲਾਓ ਲਾਓ, ਕੋਈ ਸ਼ਰਮ ਨਹੀਂ, ਵੱਡੇ ਨੇ ਵੱਡੇ ਪੈਰੀ।
ਯਾਰ ਭੈਣ ਹੈ ਤੁਹਾਡੀ, ਵੱਡੀ ਭੈਣ ਹੈ, ਕੋਈ
ਪੈਰ ਪੈਰ ਤੇ ਪੈਣਾ,
ਕੋਈ ਫਰਕ
ਹਾਂ
ਗੱਲ ਨਹੀਂ, ਫਿਰ ਕੀ ਹੋਇਆ?
ਚਲੋ
ਨਹੀਂ ਪੈਂਦਾ
ਠੀਕ
ਪੈਰ ਪੈਣਾ,
ਮਾਵਾਂ ਭੈਣਾਂ।
ਹੈ, ਤੂੰ ਮੇਰੀ ਭੈਣ, ਮਨ 'ਚ ਕੋਈ ਗੱਲ ਨਹੀਂ ਰੱਖਣੀ ਆ।
ਚਲੋ ਪੈਣਾ, ਲਿਓ ਪੈਰ ਤੇ ਪੈਣਾ,
ਮੈਂ ਤੇਰਾ ਵੱਡਾ ਭਰਾ ਵਰਗੇ ਹੱਥ ਜੋੜਦਾ ਪਿਆ,
ਭੈਣ ਜੀ, ਤੁਸੀਂ ਵੀ ਕੋਈ
ਲਾਓ।
ਆਪਾਂ ਦਿਲ 'ਚ
ਗੱਲ ਨਹੀਂ ਰੱਖਣੀ ਦਿਲ 'ਚ।
ਚਲੋ ਮੈਂ ਕਹਾਂ ਅੱਛਾ ਲਓ ਬੇਟਾ, ਆਹ ਸਰਦਾਰ ਆ ਗਿਆ ਭੈਣ ਕੇ, ਆਹ ਸਰਦਾਰ।
ਕੋਈ ਗੱਲ ਨਹੀਂ ਰੱਖਣੀ, ਠੀਕ ਹੈ? ਕੋਈ ਨਹੀਂ, ਤੂੰ ਵੱਡੀ ਭੈਣ ਹੈ ਇਹਨਾਂ ਦੀ, ਕੋਈ ਗੱਲ ਨਹੀਂ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਪਿਛਲੇ ਦਿਨੀ ਘਟਨਾ ਵੀਹ ਤਰੀਕ ਦੀ ਦੀਵਾਲੀ ਵਾਲੀ ਰਾਤ ਦੀ ਘਟਨਾ ਵਾਪਰੀ ਸੀ ਆਪਣੇ ਦੁਲਚੀ ਰੋਡ ਫਿਰੋਜ਼ਪੁਰ ਵਿੱਚ, ਇਹ ਉਹ ਪੰਜ ਬੰਦੇ ਸੀ ਜਿਨ੍ਹਾਂ ਨੇ ਇਸ ਭੈਣ ਦਾ ਸ੍ਰੀ ਸਾਹਿਬ ਜਾਂ ਤੋੜਿਆ ਸੀ ਜਾਂ ਜਿਵੇਂ ਵੀ ਦੁਰਘਟਨਾ ਆਪਾਂ ਚੈਨਲਾਂ ਤੇ ਵੇਖੀ ਆ, ਉਹ ਸੀ। ਇਹਨਾਂ ਪੰਜਾਂ ਨੇ ਹੱਥ ਜੋੜ ਕੇ ਮੀਡੀਆ ਸਾਹਮਣੇ ਮਾਫੀ ਮੰਗੀ ਆ। ਪੰਜ ਦਿਨ ਜੰਜ ਘਰ ਗੁਰਦੁਆਰੇ ਜਾਂ ਕਿਸੇ ਗੁਰੂ ਘਰ ਜਾ ਕੇ ਘੰਟਾ ਘੰਟਾ ਸੇਵਾ ਕਰਨਗੇ। ਪੰਜਵੇਂ ਦਿਨ ਪੰਜ ਸੌ ਰੁਪਏ ਦੀ ਦੇਗ ਬਾਬਾ ਜੀ ਨੂੰ ਦੇਣਗੇ, ਕਟਮਾਇਆ ਸੌ ਸੌ ਰੁਪਏ ਪੰਜੇ ਦੇਣਗੇ, ਉਹਦੀ ਘਿਓ ਦੀ ਦੇਗ ਬਣੇਗੀ ਤੇ ਇਹ ਮਾਫੀ ਦੇਗ ਬਣਾ ਕੇ ਵੀ ਸਾਡੇ ਤੋਂ ਗਲਤੀ ਦੀ ਕਿਹੜੇ ਕਕਾਰਾਂ ਦੀ ਮੰਗੀ ਮੰਗੀ ਜਾਊਗੀ। ਅੱਜ ਤੋਂ ਬਾਅਦ ਪ੍ਰੇਮ ਪਿਆਰ ਨਾਲ ਰਹੋਗੇ, ਕੋਈ ਵੀ ਕਿਸੇ ਤੇ ਵਾਧਾ, ਕਿਸੇ ਦੇ ਖਿਲਾਫ ਕੋਈ ਗਲਤ ਵੀਡੀਓ ਦੋਨਾਂ ਪਰਿਵਾਰਾਂ 'ਚ ਕੋਈ ਨਾ ਪਾਵੇ, ਕੋਈ ਵੀ ਗਲਤ ਵੀਡੀਓ ਬਣਾ ਕੇ ਨਾ ਵਾਇਰਲ ਕਰੇ। ਜਿਹੜੀਆਂ ਪਿੱਛੇ ਕਿਹੜੀਆਂ ਵਾਇਰਲ ਹੋ ਗਈਆਂ, ਚੈਨਲਾਂ ਤੇ ਹੋ ਗਈਆਂ ਨੇ, ਉਹ ਚਲੋ ਜੇ ਡਿਲੀਟ ਹੁੰਦੀਆਂ ਤਾਂ ਕਰ ਦਿਓ, ਨਹੀਂ ਤਾਂ ਡਿਲੀਟ ਹੁੰਦੀਆਂ ਤਾਂ ਕਰ ਦਿਓ, ਕਰਾ ਦਿਓ। ਤੇ ਉਹ ਉਹ ਤਾਂ ਮੈਂ ਕਹਿ ਨਹੀਂ ਸਕਦਾ ਕਿ ਅੱਗੇ ਅੱਜ ਤੋਂ ਬਾਅਦ ਕੋਈ ਨਵੀਂ ਨਾ ਪਾਵੇ। ਜੇ ਡਿਲੀਟ ਉਹ ਵੀ ਡਿਲੀਟ ਕਰ ਦਿਓ, ਜੇ ਹੁਣ ਤਾਂ ਉਹ ਵੀ ਕਰਾ ਦਿਓ, ਵਧੀਆ ਗੱਲ, ਕੋਈ ਚੰਗੀ ਗੱਲ ਨਹੀਂ। ਵੀਡੀਓ ਕਦੋਂ ਵੇਖੂਗਾ ਗੱਲ ਫਿਰ ਨਵੀਂ ਤਾਜ਼ੀ ਹੋ ਜੂ ਕਰੂਗੀ। ਜੇ ਡਿਲੀਟ ਹੁੰਦੀਆਂ ਤਾਂ ਕਰਾ ਦਿਓ, ਪਰ ਅੱਗੇ ਤੋਂ ਕੋਈ ਵਾਧਾ ਕਿਸੇ ਘਰ ਤੋਂ ਨਾ ਹੋਵੇ। ਇੱਥੇ ਐਮਸੀ ਸਾਹਿਬ ਬੈਠੇ ਨੇ, ਨਾਲ ਸਾਡਾ ਮਨਪ੍ਰੀਤ ਸਿੰਘ ਖਾਲਸਾ, ਜਿਹੜਾ ਕਿਹਨਾਂ ਨੇ ਪੰਜਾਬ 'ਚ ਉਹ ਤੰਤਰਾਂ ਮੁਹਿੰਮ ਸ਼ੁਰੂ ਕੀਤੀ, ਉਹ ਵੀ ਵਿੱਚ ਆਏ ਸੀ। ਹੋਰ ਸਾਰੇ ਸ਼ਹਿਰ ਦੇ ਮੋਹਤਬਰ ਆਦਮੀ, ਕਿਸਾਨ ਜਥੇਬੰਦੀਆਂ ਦੇ ਮੁਖੀ ਸਾਰਿਆਂ ਦੇ ਵਿੱਚ ਪੈ ਕੇ ਇਹ ਫੈਸਲਾ ਲਿਆ ਏ। ਤੇ ਅੱਜ ਤੋਂ ਬਾ- ਜਿਹੜਾ ਫੈਸਲਾ ਅੱਗੇ ਹੈਗਾ ਏ, ਇਹ ਜਿਹੜਾ ਵੀ ਵਕੀਲ, ਇਹ ਰਾਜੂ ਜੀ ਬੈਠੇ ਨੇ, ਸਾਰੇ ਜਾਣਦੇ ਆ, ਕਾਨੂੰਨ ਦੇ ਸਾਰੇ ਮਾਹਰ ਨੇ, ਵੀ ਜਿਹੜਾ ਵੀ ਵਕੀਲ ਕਰਨਗੇ, ਇਹ ਕਿਹੜਾ ਇਹਨਾਂ ਨੇ ਇੱਕ ਐਮਐਲਆਰ ਦਰਜ ਕਰਾਈ ਆ, ਉਹ ਐਮਐਲਆਰ ਇਹ ਵਾਪਸ ਲੈ ਕੈਂਸਲ ਕਰਾ ਲੈਣਗੇ। ਜਿਹੜੀ ਇਹਨਾਂ ਐਮਐਲਆਰ ਕਰਾਈ ਉਹ ਕੈਂਸਲ ਕਰਾ ਲੈਣ। ਵਿੱਚ ਕਿਹੜੇ ਹੁਣ ਫੈਸਲਾ ਲਿਖਿਆ ਜਾਊਗਾ, ਉਹ ਐਮਐਲਆਰ ਨੰਬਰ ਵਿੱਚ ਪਾ ਦਿਆ ਜੀ, ਐਫ ਆਰ ਨੰਬਰ ਵਿੱਚ ਪਾ ਦਿਓ। ਕਿੰਨੀਆਂ ਦੋ ਐਮਐਲਆਰ ਮੇਰੇ ਖਿਆਲ ਇਹ ਦੋ ਇਹਨਾਂ ਦੀ ਐਮਐਲਆਰ, ਇੱਕ ਇਹਨਾਂ ਦੀ, ਇੱਕ ਇਹਨਾਂ ਦੀ ਐਮਐਲਆਰ ਪੈਂਡਿੰਗ ਐਮਐਲਆਰ।
ਇਹਨਾਂ ਨੇ ਜੀ। ਹਾਂਜੀ, ਇੱਕ ਅੰਦਰ ਪੈਂਡਿੰਗ ਪਈ ਜਿਹੜੀ।
ਦੋ ਐਮਐਲਆਰ ਦੇ ਵਿੱਚ ਵਾ- ਜਦੋਂ ਵੀ ਫੈਸਲਾ ਲਿਖਣਾ ਨਾ, ਘੰਟਾ ਠਹਿਰ ਕੇ ਲਿਖ ਲਿਆ ਜੀ, ਉਹਨਾਂ ਐਮਐਲਆਰ ਦੇ ਵਿੱਚ ਹਵਾਲਾ ਪਾ ਦੇ, ਲਿਖਾ ਕੇ।
ਆਰਾਮ ਨਾਲ ਸਲਾਹ ਕਰਕੇ ਲਿਖ ਲੈਣਾ, ਸਲਾਹ ਕਰਕੇ ਲਿਖ ਲੈ, ਕੋਈ ਗਲਤੀ ਨਾ ਹੋ ਜਾਵੇ।
ਤੇ ਇੰਨਾ ਕੋਈ ਵਿਗੜਿਆ ਪੈਸਾ ਭਾਜੀ ਇਹਨਾਂ ਨੂੰ ਤੁਸੀਂ ਕਦੋਂ ਦਿਓਗੇ, ਪੈਸੇ ਕਦੋਂ ਦਿਓਗੇ?
ਪੈਸਾ ਜੀ ਮੈਂ ਸ਼ਾਮ ਤੱਕ ਪਹੁੰਚਾ ਦੂੰਗਾ।
ਆਹ ਭੈਣ ਜੀ ਤੁਹਾਨੂੰ ਆਹ ਰਾਜੂ ਵੀਰ ਸ਼ਾਮ, ਹਾਂ
ਇਹਨਾਂ ਨੇ ਜ਼ਿੰਮੇਵਾਰ ਹੋ ਗਿਆ ਜੀ, ਜ਼ਿੰਮੇਵਾਰ ਮੇਰੀ ਹੈ ਜੀ।
ਸ਼ਾਮ ਤੱਕ ਪੈਸੇ ਤੁਹਾਨੂੰ ਪੰਜ ਦਿਨ ਪੈਸੇ ਤੁਹਾਨੂੰ ਉਦੋਂ।
ਆ ਗਏ, ਬਸ ਆ ਗਏ, ਭੈਣ ਹੀ ਆਪਣੀ ਜੀ, ਉਹ ਕਹਿ ਦੇਵੇ ਆਪਾਂ ਨੂੰ।
ਠੀਕ ਹੈ ਜੀ। ਹੋਰ ਕੋਈ ਕਿਸੇ ਵੀਰ ਨੇ ਗੱਲਬਾਤ ਕਰਨੀ ਤੇ ਕਰ ਲਿਓ। ਸਾਰੇ ਵੀਰਾਂ ਦਾ, ਮੈਂ ਸ਼ਹਿਰ ਵਾਸੀਆਂ ਦਾ, ਮੁਹੱਲਾ ਵਾਸੀਆਂ ਦੇ, ਜਿੰਨੇ ਵੀ ਵੀਰ ਜਥੇਬੰਦੀਆਂ ਦੇ ਮੁਖੀ, ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ, ਪੰਜਾਬ ਨਸ਼ ਆਪਣੇ ਤਾਂਤਰਿਕਾਂ ਬਚਾਓ ਜਥੇਬੰਦੀ ਪਹੁੰਚੇ ਆ, ਹੋਰ ਆਪਣੇ ਹਾਂ ਪਖੰਡ ਭਜਾਓ ਪੰਜਾਬ ਬਚਾਓ ਦੀ ਜਥੇਬੰਦੀ ਮੁਖੀ ਭਾਈ ਮਨਪ੍ਰੀਤ ਸਿੰਘ ਖਾਲਸਾ ਪਹੁੰਚੇ ਨੇ, ਇੱਧਰ ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ, ਹੋਰ ਕਿਸਾਨ ਜਥੇਬੰਦੀਆਂ ਦੇ ਮੁਖੀ, ਹੋਰ ਸ਼ਹਿਰ ਦੇ ਸਾਰੇ ਪ੍ਰਧਾਨਾਂ ਦਾ ਇੱਥੇ ਪਹੁੰਚਣ ਤੇ ਦਿਲ ਦੀ ਗਹਿਰਾਈਆਂ ਧੰਨਵਾਦ।
ਖੰਡ ਭਜਾਓ ਪੰਜਾਬ ਬਚਾਓ।
ਬੋਲੋਗੇ ਭਾਈ ਦੋ ਮਿੰਟ ਕੋਈ? ਆ।
ਬਸ ਆਹੀ। ਤੇ ਆਪ ਸਭ ਸੰਗਤਾਂ ਨੂੰ ਪਤਾ ਹੈ, ਪਖੰਡ ਭਜਾਓ ਪੰਜਾਬ ਬਚਾਓ ਦੀ ਜਿਹੜੀ ਮੁਹਿੰਮ ਫਰੀਦਕੋਟ ਤੋਂ ਚੱਲੀ ਹੋਈ ਹੈ। ਸੋ ਥੋੜੇ ਜਿਹੇ ਸਮੇਂ ਦੇ ਵਿੱਚ ਅਸੀਂ ਬਹੁਤ ਸਾਰੇ ਜਿਹੜੇ ਪਖੰਡੀ ਬਾਬੇ ਉਹਨਾਂ ਦੀਆਂ ਜਿਹੜੀਆਂ ਉਹਨਾਂ ਨੂੰ ਨੰਗਿਆਂ ਕੀਤਾ ਹੈ, ਉਹਨਾਂ ਦੇ ਪਰਦੇ ਫਾਸ਼ ਕੀਤੇ ਨੇ, ਔਰ ਜਿਸ ਆਧਾਰ ਤੇ ਸਿੱਖ ਸੰਗਤਾਂ ਜਾਗਰੂਕ ਹੋ ਰਹੀਆਂ ਨੇ ਔਰ ਸੁਚੇਤ ਹੋ ਰਹੀਆਂ ਨੇ। ਤੋਂ ਪਿਛਲੇ ਦਿਨੀ ਚੱਲਦੀ ਮੁਹਿੰਮ ਦੇ ਵਿੱਚ ਇੱਕ ਬੀਬੀ ਨਵ- ਨਵੀਤ ਕੌਰ, ਨਵਨੀਤ ਕੌਰ ਹੈ ਖਣੀ ਨਵੀਤ ਕੌਰ ਉਹਦਾ ਨਾਮ, ਛਾਂਗੇ ਪਿੰਡ ਤੋਂ, ਉਹਨੇ ਸਾਡੀ ਮੁਹਿੰਮ ਦੇ ਖਿਲਾਫ ਜਾਂ ਪੰਥ ਦੇ ਖਿਲਾਫ ਜਾਂ ਕੁਝ ਮੇਰੇ ਖਿਲਾਫ ਬਹੁਤ ਭੱਦੀ ਸ਼ਬਦਾਵਲੀ ਜਿਹੜੀ ਵਰਤੀ ਸੀ।
ਨਵਨੀਤ ਕੌਰ।
ਉਹ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਵਾਇਰਲ ਹੋਈਆਂ ਸੀ। ਸੋ ਉਹਨੇ ਮੀਟਿੰਗ ਲਈ ਟਾਈਮ ਦਿੱਤਾ, ਸਵਾਲ ਜਵਾਬ ਲਈ ਟਾਈਮ ਦਿੱਤਾ, ਪਰ ਜਦੋਂ ਅਸੀਂ ਸਵਾਲ ਜਵਾਬ ਕਰਨ ਵਾਸਤੇ ਉਹਦੇ ਕੋਲੇ ਜਾਣ ਲੱਗੇ ਤੇ ਉਹਨੇ ਮਤਲਬ ਆਪਦਾ ਗੈਂਗ ਜਿਹੜਾ ਪੂਰਾ ਇਕੱਠਾ ਕਰ ਲਿਆ। ਸੋ ਪ੍ਰਸ਼ਾਸਨ ਨੇ ਇੱਥੇ ਬਹਿ ਕੇ ਆਮੋ ਸਾਹਮਣੇ ਸਵਾਲ ਜਵਾਬ ਕਰਾਏ, ਜਿਹਦੇ ਵਿੱਚ ਉਹਨੇ ਹਰ ਪਾਸੋਂ ਮਾਫੀਨਾਮਾ ਲਿਆ।
ਪਰਮਿਟ ਕੀਤੀ ਗਈ।
ਪਰ ਅਖੀਰ ਵਿੱਚ ਜਥੇਬੰਦੀਆਂ ਨੇ ਚਲੋ ਫੈਸਲਾ ਕੀਤਾ, ਭਾਈ ਲਖਵੀਰ ਸਿੰਘ ਜੀ ਮਹਾਲਮ ਸਾਰੇ ਹੀ ਉੱਥੇ ਜਥੇਬੰਦੀਆਂ ਦੇ ਆਗੂ ਸੀਗੇ। ਉਹਦੇ ਵਿੱਚ ਫੈਸਲਾ ਹੋਇਆ ਵੀ ਭਾਈ ਜਿਵੇਂ ਇੱਥੇ ਅੱਜ ਮਾਫੀਨਾਮਾ ਹੋਇਆ ਵੀ ਇਸੇ ਤਰੀਕੇ ਨਾਲ ਤੂੰ ਇੱਕ ਲਾਈਵ ਜਿਹੜੀ ਮਾਫੀ ਮੰਗ ਲੈ, ਪਰ ਉਹਨੇ ਸਾਫ਼ ਜਵਾਬ ਦੇ ਦਿੱਤਾ। ਤੋ ਇਸ ਕਰਕੇ ਉਹਦੇ ਖਿਲਾਫ ਜਿਹੜੀ ਜਥੇਬੰਦੀ ਵੱਲੋਂ ਔਰ ਮੇਰੇ ਵੱਲੋਂ ਇੱਕ ਜਿਹੜੀ ਦਰਖਾਸਤ ਦਿੱਤੀ ਗਈ ਸੀ ਐਸ ਪੀ ਡੀ ਸਾਹਿਬ ਨੂੰ, ਤੋ ਉਹਦੇ ਤੇ ਕਾਰਵਾਈ ਦੀ ਮੰਗ ਕੀਤੀ ਗਈ ਸੀ। ਪ੍ਰਸ਼ਾਸਨ ਨੇ ਭਰੋਸਾ ਦਿਵਾਇਆ ਸੀ ਵੀ ਕਾਰਵਾਈ ਦੋ ਦਿਨਾਂ ਦੇ ਵਿੱਚ ਹੋ ਜਾਏਗੀ, ਪਰ ਅੱਜ ਲਗਭਗ ਹਫ਼ਤਾ ਹੋ ਗਿਆ ਵੀ ਅਜੇ ਤੱਕ ਕੋਈ ਉਹ 'ਤੇ ਕਾਰਵਾਈ ਨਹੀਂ ਹੋਈ। ਸੋ ਅੱਜ ਅਸੀਂ ਗੁਰਦੁਆਰਾ ਸਾਹਿਬ 'ਚ ਖੜ੍ਹ ਕੇ ਐਲਾਨ ਕਰਦੇ ਹਾਂ, ਪਰਸੋਂ ਤੀਹ ਤਰੀਕ ਨੂੰ, ਤੀਹ ਅਕਤੂਬਰ ਨੂੰ ਅਸੀਂ ਜਿਹੜਾ ਗੋਲੂ ਕਾ ਮੋੜ ਹੈ ਉਹ ਸਾਰਾ ਅਸੀਂ ਹਾਈਵੇ ਜਿਹੜਾ ਰੋਡ ਹੈ ਉਹ ਜਾਮ ਕਰਾਂਗੇ। ਸੋ ਜੇ ਉਹਦੇ ਤੇ ਬਣਦੀ ਕਾਰਵਾਈ ਨਹੀਂ ਹੁੰਦੀ, ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਸਤਿਕਾਰ ਕਮੇਟੀਆਂ,
ਗਿਆਰਾਂ ਵਜੇ ਟਾਈਮ ਦੇ ਦਿਓ ਯਾਰ, ਗਿਆਰਾਂ ਬਾਰਾਂ ਵਜੇ।
ਸਿੱਖ ਸਟੂਡੈਂਟ ਫੈਡਰੇਸ਼ਨ ਦੇ ਅਹੁਦੇਦਾਰ ਔਰ ਅੰਤਰਰਾਸ਼ਟਰੀ ਜੱਟ ਸਿੱਖ ਸਮਾਜ ਦੇ ਪ੍ਰੈਜ਼ੀਡੈਂਟ ਔਰ ਸਰਪੰਚਾਂ ਦੀ ਯੂਨੀਅਨ ਦੇ ਪ੍ਰਧਾਨ ਸਾਰੇ ਆਏ ਨੇ। ਸੋ ਸਾਰਿਆਂ ਵੱਲੋਂ ਹੀ ਜਿਹੜਾ ਐਲਾਨ ਹੈ ਵੀ ਅਸੀਂ ਪਰਸੋਂ ਗਿਆਰਾਂ ਵਜੇ ਗੋਲੂ ਕਾ ਮੋੜ ਉੱਥੇ ਇੱਕ ਹਾਈਵੇ ਜਿਹੜਾ ਰੋਡ ਆ ਉਹ ਜਾਮ ਕਰਾਂਗੇ। ਜੇਕਰ ਇਹ ਬੀਬੀ ਤੇ ਪਰਚਾ ਨਹੀਂ ਹੁੰਦਾ ਤੋ ਸੰਗਤ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਸਾਰੀਆਂ ਸਿੱਖ ਜਥੇਬੰਦੀਆਂ ਪਰਸੋਂ ਤੀਹ ਅਕਤੂਬਰ ਨੂੰ ਗਿਆਰਾਂ ਵਜੇ ਗੋਲੂ ਕਾ ਮੋੜ ਗੁਰੂ ਹਰਸਹਾਇ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਵਾਲੀ ਵਾਲੇ ਦਿਨ ਪਟਾਕੇ ਚਲਾਉਣ ਨੂੰ ਲੈ ਕੇ ਗੁਰਸਿੱਖ ਪਰਿਵਾਰ ਦੇ ਨਾਲ ਇਹਨਾਂ ਪ੍ਰਵਾਸੀਆਂ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ, ਉਹਨਾਂ ਦੇ ਘਰ ਦੀ ਭੰਨਤੋੜ ਕੀਤੀ ਗਈ ਸੀ, ਇੱਥੋਂ ਤੱਕ ਕਿ ਬੀਬੀ ਦੇ ਕਕਾਰਾਂ ਦੀ ਬੇਅਦਬੀ ਵੀ ਕੀਤੀ ਗਈ ਸੀ, ਕਿਰਪਾਨ ਤੱਕ ਤੋੜ ਦਿੱਤੀ ਗਈ ਸੀ। ਜਿਸ ਤੋਂ ਬਾਅਦ ਹੁਣ ਸਿੱਖ ਜਥੇਬੰਦੀਆਂ ਨੇ ਇਹਨਾਂ ਪ੍ਰਵਾਸੀਆਂ ਨੂੰ ਅਲਟੀਮੇਟਮ ਦਿੱਤਾ ਸੀ ਕਿ ਮੁਆਫੀ ਮੰਗਣ, ਤੇ ਹੁਣ ਇਹਨਾਂ ਪ੍ਰਵਾਸੀਆਂ ਦੇ ਵੱਲੋਂ ਮੁਆਫੀ ਮੰਗ ਲਈ ਗਈ ਹੈ। ਜੋ ਨੁਕਸਾਨ ਹੋਇਆ ਹੈ ਉਸ ਦੀ ਭਰਪਾਈ ਕਰਨ ਦੀ ਵੀ ਗੱਲ ਆਖੀ ਹੈ ਤੇ ਅੱਗੇ ਤੋਂ ਅਜਿਹੀ ਗਲਤੀ ਨਾ ਕਰਨ ਦੀ ਵੀ ਉਹਨਾਂ ਦੇ ਵੱਲੋਂ ਯਕੀਨ ਸਿੱਖ ਜਥੇਬੰਦੀਆਂ ਨੂੰ ਦਿਵਾਇਆ ਗਿਆ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, punjabi lok channel.